ਸਰਕਾਰ ਦੇ ਆਉਣ ਦੇ ਨਾਲ ਦੇਖੋ ਸਾਡਾ ਕਾਰੋਬਾਰ ਇੰਨਾ ਵਧਿਆ ਕਿ ਪਹਿਲਾਂ ਕੁਝ ਲੱਖਾਂ ਵਿੱਚ ਸੀ ਤੇ ਇਸ ਸਾਲ ਅਸੀਂ 20 ਕਰੋੜ ਦਾ ਕਾਰੋਬਾਰ ਕੀਤਾ ਹੈ।
ਇਸ ਵਿਭਾਗ ਦੇ ਵਿੱਚ ਸਾਥ ਦੇ ਨਾਲ, ਸਰਕਾਰ ਦੇ ਨਾਲ ਬੜਾ ਫਰਕ ਪੈ ਰਿਹਾ ਜੀ, ਅੱਗੇ ਤੋਂ ਅੱਗੇ ਹੋਰ ਫਰਕ ਪੈ ਰਿਹਾ ਜੀ।
ਮੇਰੇ ਗਰੁੱਪ ਦਾ ਨਾਮ ਹੈ ਜ਼ਾਇਕਾ ਸੈਲਫ ਹੈਲਪ ਗਰੁੱਪ। ਅਸੀਂ ਪ੍ਰੋਡਕਟਸ ਤਿਆਰ ਕਰਦੇ ਹਾਂ, ਹੋਮਮੇਡ ਹੁੰਦੇ ਆ ਸਾਰੇ ਸਾਡੇ ਪ੍ਰੋਡਕਟਸ।
20 ਸਾਲਾਂ ਦੀ ਇੰਨੀ ਮਿਹਨਤ ਕੀਤੀ ਹੈ। ਇਹ ਜਗਰਾਉਂ ਦੀ ਪਹਿਲੀ ਮਹਿਲਾ ਵੈ ਜਿਨ੍ਹਾਂ ਨੇ ਸੈਲਫ ਹੈਲਪ ਗਰੁੱਪ ਬਣਾਇਆ ਵਾ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਸੋ ਸਹਿਕਾਰਤਾ ਵਿਭਾਗ ਪੰਜਾਬ ਵੱਲੋਂ ਅੱਜ 71ਵਾਂ ਸਰਬ ਭਾਰਤੀ ਜੋ ਦਿਵਸ ਹੈ, ਰਾਜ ਪੱਧਰੀ ਸਮਾਗਮ ਕਰਵਾਇਆ ਗਿਆ ਤੇ ਇਸੇ ਅਧੀਨ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ ਜਿਨ੍ਹਾਂ ਨੇ ਸਹਿਕਾਰਤਾ ਵਿਭਾਗ ਦੇ ਅੰਦਰ ਜਾਂ ਕੋਆਪਰੇਟਿਵ ਸੁਸਾਇਟੀਆਂ ਨੇ ਜਿਹੜੀਆਂ ਉਹਨਾਂ ਨੇ ਨਾਮਣਾ ਖੱਟਿਆ। ਇਹ ਤਸਵੀਰਾਂ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਵੱਖ-ਵੱਖ ਕੋਆਪਰੇਟਿਵ ਸੁਸਾਇਟੀਆਂ ਤੇ ਸਹਿਕਾਰਤਾ ਵਿਭਾਗ ਆ ਜੋ ਉਸ ਦੇ ਅਧੀਨ ਜੋ ਜੋ ਆਪਣੀਆਂ ਪ੍ਰਾਪਤੀਆਂ ਨੇ ਉਸ ਸੰਬੰਧੀ ਸਨਮਾਨ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਸਨ, ਉਹਨਾਂ ਵੱਲੋਂ ਜਿਹੜਾ ਸਨਮਾਨ ਕੀਤਾ ਗਿਆ ਉਹ ਸ਼ਖਸੀਅਤਾਂ ਨੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਨਿਰਮਲਜੀਤ ਸਿੰਘ।
ਨਿਰਮਲ ਜੀ, ਅੱਜ ਵਿੱਤ ਮੰਤਰੀ ਪਹੁੰਚੇ ਨੇ ਤੇ ਸਹਿਕਾਰਤਾ ਵਿਭਾਗ ਦੇ ਵਿੱਚ ਸਨਮਾਨ ਹਾਸਲ ਕੀਤਾ, ਕਾਹਦੀ ਸਨਮਾਨ ਮਿਲਿਆ ਤੇ ਕੀ ਕਹਿਣਾ ਚਾਹੋਗੇ?
ਸਹਿਕਾਰਤਾ ਦੇ ਖੇਤਰ ਦੇ ਵਿੱਚ ਵਧੀਆ ਸੇਵਾਵਾਂ ਦੇਣ ਦੇ ਸੰਬੰਧ ਵਿੱਚ ਸਨਮਾਨ ਮਿਲਿਆ ਜੀ। ਇਹ ਜਲੰਧਰ ਡਿਵੀਜ਼ਨ ਦੀ ਕਪੂਰਥਲਾ ਜ਼ਿਲ੍ਹੇ ਦੀ ਇੱਕ ਤਲਵੰਡੀ ਚੌਧਰੀ ਸੁਸਾਇਟੀ ਹੈ ਸੁਲਤਾਨਪੁਰ ਲੋਧੀ ਦੇ ਵਿੱਚ, ਅਸੀਂ ਉੱਥੋਂ ਬਿਲੋਂਗ ਕਰਦੇ ਹਾਂ ਜੀ। ਹਾਂਜੀ।
ਤੇ ਸਹਿਕਾਰਤਾ ਵਿਭਾਗ ਨੂੰ ਕਿਵੇਂ ਦੇਖਦੇ ਹੋ, ਪਹਿਲਾਂ ਤੇ ਹੁਣ ਦੇ ਵਿੱਚ ਕੀ ਫਰਕ ਆ ਤੇ ਕੀ ਲੱਗਦਾ ਵੀ ਜਿਵੇਂ ਵਿੱਤ ਮੰਤਰੀ ਸਾਹਿਬ ਕਹਿ ਗਏ ਵੀ ਬੁਲੰਦੀਆਂ ਤੇ ਜਾ ਰਿਹਾ ਹੈ ਸਹਿਕਾਰਤਾ ਵਿਭਾਗ?
ਹਾਂਜੀ, ਬਹੁਤ ਹੀ ਜ਼ਿਆਦਾ ਬੁਲੰਦੀਆਂ ਤੇ ਜਾ ਰਿਹਾ ਕਿਉਂਕਿ ਲਗਾਤਾਰ ਪਬਲਿਕ ਸਾਡੇ ਨਾਲ ਜੁੜ ਰਹੀ ਹੈ ਜੀ ਹਰੇਕ ਖੇਤਰ ਦੇ ਵਿੱਚ, ਕੋਈ ਨਵੇਂ ਤੋਂ ਨਵੇਂ ਕੰਮ ਵੀ ਕੀਤੇ ਜਾ ਰਹੇ ਨੇ ਕਾਫੀ। ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਜੋਬਨਜੀਤ ਸਿੰਘ ਹੈ, AR Sultanpur Lodhi Kapurthala ਤੋਂ ਗੱਲ ਕਰ ਰਹੇ ਜੀ।
ਠੀਕ ਹੈ, ਤੇ ਅੱਜ ਸਨਮਾਨ ਹੋਇਆ ਜੀ ਸਹਿਕਾਰਤਾ ਵਿਭਾਗ ਵੱਲੋਂ, ਰਾਜ ਪੱਧਰੀ ਸਮਾਗਮ ਕਰਵਾਇਆ ਗਿਆ, ਤੁਹਾਨੂੰ ਵੀ ਸਨਮਾਨਿਤ ਕੀਤਾ ਤੇ ਕੀ ਕਹਿਣਾ ਚਾਹੋਗੇ ਸਹਿਕਾਰਤਾ ਵਿਭਾਗ ਦੇ ਵਿੱਚ ਜੋ ਜੋ ਪ੍ਰੋਡਕਟ ਨੇ ਤਿਆਰ ਕੀਤੇ ਜਾਂਦੇ ਨੇ ਤੇ ਕਿੱਦਾਂ ਦਾ ਦੇਖਦੇ ਹੋ ਸਹਿਕਾਰਤਾ ਵਿਭਾਗ ਨੂੰ?
ਨਹੀਂ ਜੀ, ਬਿਲਕੁਲ ਬਹੁਤ ਫਰਕ ਹੈ ਪਹਿਲੇ ਨਾਲੋਂ ਤੇ ਬਾਕੀ ਸਹਿਯੋਗ ਦੇ ਨਾਲ, ਸਰਕਾਰ ਦੀ ਸਹਿਯੋਗ ਦੇ ਨਾਲ ਹੀ ਸਾਰੇ ਕੰਮ ਹੁੰਦੇ ਆ ਤੇ ਸਰਕਾਰ ਹਮੇਸ਼ਾ ਸਾਥ ਦਿੰਦੀ ਰਹੀ ਹੈ, ਹੁਣ ਵੀ ਸਰਕਾਰ ਸਾਡਾ ਸਾਥ ਦੇ ਰਹੀ ਹੈ ਵਿਭਾਗ ਦਾ ਤੇ ਪਹਿਲੇ ਨਾਲੋਂ ਹੋਰ ਵੀ ਆਪਾਂ ਇਸ ਵਿਭਾਗ ਦੇ ਵਿੱਚ ਸਾਥ ਦੇ ਨਾਲ, ਸਰਕਾਰ ਦੇ ਨਾਲ ਬੜਾ ਫਰਕ ਪੈ ਰਿਹਾ ਜੀ, ਅੱਗੇ ਤੋਂ ਅੱਗੇ ਹੋਰ ਫਰਕ ਪੈ ਰਿਹਾ ਜੀ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਮੈਂ CMS Banga ਤੋਂ ਮੈਨੇਜਰ ਹਾਂ ਜੀ। ਮੇਰੀ ਸੁਸਾਇਟੀ ਜੋ ਕੁਝ ਸਮਾਂ ਪਹਿਲਾਂ ਬੰਦ ਹੋਣ ਦੇ ਕਿਨਾਰੇ ਸੀ ਤੇ ਅਫਸਰਾਂ ਨੇ ਮੈਨੂੰ ਕਿਹਾ ਕਿ ਕਿਉਂ ਨਾ ਇਹਨੂੰ ਬੰਦ ਕਰ ਦਿੱਤਾ ਜਾਂ ਦੱਸਿਆ ਜਾਵੇ ਵੀ ਕੀ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਕਿ ਸਿਰਫ ਮੈਨੂੰ ਹੌਸਲਾ ਚਾਹੀਦਾ ਤੇ ਉਹਨਾਂ ਨੇ ਮੈਨੂੰ ਪਿਆਰ ਨਾਲ ਕਲਾਵੇ ਵਿੱਚ ਲਿਆ, ਹੌਸਲਾ ਦਿੱਤਾ ਤੇ ਹਰ ਜਗ੍ਹਾ ਤੇ ਸਰਕਾਰ ਨਾਲ ਖੜ੍ਹੀ ਹੋਈ ਅਤੇ ਅੱਜ ਉਸ ਸੁਸਾਇਟੀ ਨੇ 5 ਕਰੋੜ ਦਾ ਮੁਨਾਫਾ ਵੰਡਿਆ ਤੇ ਇਸ ਮੰਚ ਤੋਂ ਸਨਮਾਨਿਤ ਹੋਣ ਦਾ ਮਾਣ ਪ੍ਰਾਪਤ ਕੀਤਾ ਜੀ। ਮੈਂ ਸਰਕਾਰ ਦਾ ਤੇ ਸਾਰੇ ਸਾਥੀਆਂ ਦਾ, ਡਾਇਰੈਕਟਰ ਸਾਹਿਬਾਨਾਂ ਦਾ, ਆਪਣੀ ਟੀਮ ਦਾ, ਸਮੁੱਚੀ ਸਰਕਾਰ ਦਾ ਧੰਨਵਾਦੀ ਹਾਂ ਜੀ ਕਿ ਉਹਨਾਂ ਨੇ ਸਾਨੂੰ ਇਸ ਤਰ੍ਹਾਂ ਦੇ ਹੌਸਲਾ ਅਫਜ਼ਾਈ ਦੇ ਨਾਲ ਅੱਗੇ ਵਧਣ ਵੱਲ ਮੌਕਾ ਦਿੱਤਾ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਸਹਿਕਾਰਤਾ ਵਿਭਾਗ ਆ ਪਹਿਲਾਂ ਜਿਹੜੀ ਇਹਦੀ ਹੁਣ ਤਸਵੀਰ ਬਦਲ ਰਹੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਂ ਹੋ ਗਿਆ ਤੇ ਵਿਕਸਿਤ ਭਾਰਤ ਦੀ ਜੇ ਗੱਲ ਕੀਤੀ ਹੈ ਤਾਂ ਉਹਦੇ ਵਿੱਚ ਅਹਿਮ ਯੋਗਦਾਨ ਆ ਜਿਹੜਾ ਪੰਜਾਬ ਸਹਿਕਾਰਤਾ ਵਿਭਾਗ ਦਾ।
ਬਿਲਕੁਲ ਸਹੀ ਕਿਹਾ ਜੀ। ਜੋ ਸਰਕਾਰ ਦੇ ਆਉਣ ਦੇ ਨਾਲ ਦੇਖੋ ਸਾਡਾ ਕਾਰੋਬਾਰ ਇੰਨਾ ਵਧਿਆ ਕਿ ਪਹਿਲਾਂ ਕੁਝ ਲੱਖਾਂ ਵਿੱਚ ਸੀ ਤੇ ਇਸ ਸਾਲ ਅਸੀਂ 20 ਕਰੋੜ ਦਾ ਕਾਰੋਬਾਰ ਕੀਤਾ ਹੈ ਤੇ ਬਹੁਤ ਵੱਡੀਆਂ ਮੱਲਾਂ ਇੱਕ ਛੋਟੇ ਜਿਹੇ ਖੇਤਰ ਦੇ ਵਿੱਚੋਂ ਅਸੀਂ ਮਾਰ ਰਹੇ ਹਾਂ। ਇਹ ਸਰਕਾਰੀ ਸਹਿਯੋਗ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ ਜੀ। Thank you ਜੀ।
ਹਾਂਜੀ ਮੈਮ, ਤੁਹਾਡਾ ਕੀ ਨਾਮ ਹੈ ਜੀ?
ਅਨੀਤਾ ਗੋਇਲ, ਜਗਰਾਉਂ ਤੋਂ ਆ। ਮੇਰੇ ਗਰੁੱਪ ਦਾ ਨਾਮ ਹੈ ਜ਼ਾਇਕਾ ਸੈਲਫ ਹੈਲਪ ਗਰੁੱਪ। ਅਸੀਂ ਪ੍ਰੋਡਕਟਸ ਤਿਆਰ ਕਰਦੇ ਹਾਂ, ਹੋਮਮੇਡ ਹੁੰਦੇ ਆ ਸਾਰੇ ਸਾਡੇ ਪ੍ਰੋਡਕਟਸ। ਉਹਦੇ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ ਅਸੀਂ ਯੂਜ਼ ਕਰਦੇ। ਇੱਕ ਮਾਨਵਤਾ ਦੀ ਸੇਵਾ ਨੂੰ ਥੀਮ ਲੈ ਕੇ ਅਸੀਂ ਚੱਲੇ ਹੋਏ ਹਾਂ ਇਹ। ਔਰ ਸਾਡਾ ਵੀ ਅੱਜ ਸਮਾਨ ਦੇਸ਼ ਵਿਦੇਸ਼ ਦੇ ਵਿੱਚ ਵੀ ਜਾ ਰਿਹਾ ਔਰ ਲੋਕੀ ਬੜੇ ਸ਼ਲਾਘਾ ਦੇ ਨਾਲ ਸਾਡਾ ਸਮਾਨ ਨੂੰ ਐਪਰੀਸ਼ੀਏਟ ਕਰ ਰਹੇ ਨੇ। ਔਰ ਹੋਰ ਵੀ ਮੈਂ ਚਾਹਾਂਗੇ ਸਹਿਕਾਰਤਾ ਸਾਡੇ ਨਾਲ ਨਾਲ ਰਵੇ। ਉਹਨਾਂ ਨੇ ਹੀ ਅੱਜ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ। ਉਹਨਾਂ ਦਿਲੋਂ, ਤਹਿ ਦਿਲੋਂ ਤੱਕ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਹਾਂਜੀ ਮੈਮ, ਜਿਵੇਂ ਸਹਿਕਾਰਤਾ ਵਿਭਾਗ ਵੱਲੋਂ ਅੱਜ ਸਨਮਾਨ ਸਮਾਰੋਹ ਕਰਵਾਇਆ ਗਿਆ, ਬੜੀ ਖੁਸ਼ੀ ਹੁੰਦੀ ਹੋਊਗੀ ਹਾਂ ਜਦੋਂ ਸਨਮਾਨ ਮਿਲਦਾ, ਪਰੰਤੂ ਜਿਵੇਂ ਅੱਜ ਕੱਲ੍ਹ ਸਮਾਜ ਦੇ ਵਿੱਚ ਫਾਸਟ ਫੂਡ ਬਹੁਤ ਆ ਗਏ, ਬਹੁਤ ਚੀਜ਼ਾਂ ਨੇ ਇਹੋ ਜਿਹੀਆਂ ਖਾਣ ਪੀਣ ਵਾਲੀਆਂ ਜਿਨ੍ਹਾਂ ਨਾਲ ਸਿਹਤ 'ਤੇ ਵੀ ਅਸਰ ਪੈਂਦਾ, ਕੀ ਜਿਹੜੇ ਸਹਿਕਾਰਤਾ ਵਿਭਾਗ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਪ੍ਰੋਡਕਟ ਅੱਜ ਵੀ ਲਾਂਚ ਕੀਤੇ ਗਏ ਆ, ਕੀ ਲੱਗਦਾ ਵੀ ਇਹਨਾਂ ਨੂੰ ਅਡੋਪਟ ਕਰਨਾ ਚਾਹੀਦਾ?
ਦੇਖੋ, ਇਹ ਹੈ ਕਿ ਜਿਹੜਾ ਖੇਤੀਬਾੜੀ ਦੇ ਨਾਲ ਜੁੜੇ ਹੋਏ ਹੈ, ਉਹ ਫਾਸਟ ਫੂਡ ਵੱਲ ਨਹੀਂ ਜਾਣਗੇ। ਜੇ ਅਗਰ ਫਾਸਟ ਫੂਡ ਮੰਨ ਲਓ ਕੁਛ ਅੱਛਾ ਮਿਲਟਸ ਦਾ ਮਿਲ ਰਿਹਾ ਵੈ, ਉਹਨੂੰ ਫਾਸਟ ਫੂਡ 'ਚ ਅੱਛਾ ਕਨਵਰਟ ਕਰਨ ਤਾਂ ਲੋਕ ਸ਼ਾਇਦ ਉਹਨੂੰ ਬਹੁਤ ਅੱਛਾ ਆਪਣੀ ਸਿਹਤ ਵੱਲ ਧਿਆਨ। ਬਾਕੀ ਇਹ ਹੈ ਕਿ ਸਾਡੇ ਵਰਗੇ, ਜਿਵੇਂ ਮੇਰੀ ਮੰਮੀ ਨੇ 20 ਸਾਲਾਂ ਦੀ ਇੰਨੀ ਮਿਹਨਤ ਕੀਤੀ ਹੈ, ਇਹ ਜਗਰਾਉਂ ਦੀ ਪਹਿਲੀ ਮਹਿਲਾ ਵੈ ਜਿਨ੍ਹਾਂ ਨੇ ਸੈਲਫ ਹੈਲਪ ਗਰੁੱਪ ਬਣਾਇਆ ਵੈ। ਔਰ ਉਸ ਟਾਈਮ 'ਤੇ ਜਦੋਂ 20 ਸਾਲ ਪਹਿਲਾਂ, ਉਸ ਟਾਈਮ 'ਤੇ ਜਗਰਾਉਂ 'ਤੇ ਕੋਈ ਨਹੀਂ ਜਾਣਦਾ ਸੀ ਕਿ ਸੈਲਫ ਹੈਲਪ ਗਰੁੱਪ ਹੁੰਦਾ ਕੀ ਹੈ। ਐਕਚੁਅਲ 'ਚ ਸੈਲਫ ਹੈਲਪ ਗਰੁੱਪ ਦਾ ਕੋਈ ਉਹ ਨਹੀਂ, ਆਇਡੈਂਟੀਟੀ ਨਹੀਂ ਸੀਗਾ। ਅਗਲਾ ਕਹਿੰਦਾ ਬਈ ਕੀ ਹੈ, ਮੀਨ ਕਿ ਪਿੰਡਾਂ ਦੇ ਜਨਾਨੀਆਂ ਦਾ ਇਹ ਸੀਗਾ ਕਿ ਉਹਨਾਂ ਦੇ ਆਦਮੀ ਉਹਨਾਂ ਨੂੰ ਕੰਮ 'ਤੇ ਜਾਣ ਤੋਂ ਰੋਕਦੇ ਸੀ ਕਿਤੇ। ਪਰ ਇੱਕ ਹਿੰਮਤ ਨਾਲ ਜਦੋਂ ਮੇਰੀ ਮੰਮੀ ਨੇ ਮਹਿਲਾਵਾਂ ਨੂੰ ਕੰਮ ਦੇਣਾ ਸ਼ੁਰੂ ਕੀਤਾ ਅਤੇ ਘਰ ਦੀਆਂ ਕੁਝ ਮਹਿਲਾਵਾਂ ਇਹ ਸੀ, ਉਹ ਵੀ ਡਟੇ ਰਹੇ, ਉਹਨਾਂ ਨੇ ਵੀ ਕੰਮ ਕੀਤਾ। ਜਦੋਂ ਉਹਨਾਂ ਨੂੰ ਆਮਦਨ ਦਾ ਹੌਲੀ ਹੌਲੀ ਜ਼ਰੀਆ ਮਿਲਿਆ ਅਤੇ ਆਦਮੀ ਉਹਨਾਂ ਦੇ ਅਤੇ ਸਾਡੇ ਘਰ ਦੇ ਵੀ ਖੁਸ਼ ਹੋਏ। ਇਹ ਹੈ ਕਿ ਸਾਡੇ ਘਰਦਿਆਂ ਨੇ ਸਾਨੂੰ ਪਹਿਲੇ ਹੀ ਬਹੁਤ ਹੌਸਲਾ ਦਿੱਤਾ ਹੋਇਆ ਸੀ, ਠੀਕ ਹੈ ਔਰਤ ਹੈ, ਔਰਤ ਦੇ ਵਿੱਚ ਮਜ਼ਬੂਤੀ ਰੱਬ ਨੇ ਪਹਿਲਾਂ ਹੀ ਦਿੱਤੀ ਹੁੰਦੀ ਹੈ, ਪਰ ਫਿਰ ਵੀ ਇੱਕ ਸਪੋਰਟ ਦੇਣ ਵਾਸਤੇ ਆਦਮੀਆਂ ਦਾ ਬਹੁਤ ਯੋਗਦਾਨ ਹੁੰਦਾ।
ਪੰਜਾਬ ਸਰਕਾਰ ਵੱਲੋਂ ਕੀ ਸਹਿਯੋਗ ਕੀਤਾ ਗਿਆ? ਪੰਜਾਬ ਲੱਗਦਾ ਪੰਜਾਬ ਸਰਕਾਰ ਨੇ ਜੇ ਬਾਂਹ ਫੜੀ ਹੈ ਤਾਂ ਅੱਜ ਇੱਥੋਂ ਤੱਕ ਪਹੁੰਚੇ?
ਬਿਲਕੁਲ, ਇਹਨਾਂ ਨੇ ਫੜੀ ਹੈ ਤਾਂ ਹੀ ਸਾਡੇ ਵਰਗੇ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਹੈ, ਉਹਨਾਂ ਨੂੰ ਤਾਂ ਇਹ ਸਮਝ ਆਉਣੀ ਚਾਹੀਦੀ ਹੈ, ਜੇ ਤੁਹਾਨੂੰ ਇੱਥੇ ਹੀ ਬੈਠੇ ਕੰਮ ਦੇ ਰਹੇ ਹੈ ਤਾਂ ਫਿਰ ਤੁਸੀਂ ਕਿਉਂ ਵਿਦੇਸ਼ ਜਾਣਾ ਹੈ? ਤੁਸੀਂ ਇਹਨੂੰ ਹੀ ਰੰਗਲਾ ਪੰਜਾਬ ਬਣਾ ਕੇ ਦਿਖਾਓ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੀਆਂ ਨੇ ਤੇ ਉਹ ਪਹੁੰਚੀਆਂ ਨੇ ਚੰਡੀਗੜ੍ਹ ਦੇ ਵਿੱਚ। ਰਾਜ ਪੱਧਰੀ ਸਮਾਗਮ ਆ ਜਿਹੜਾ ਸਹਿਕਾਰਤਾ ਵਿਭਾਗ ਵੱਲੋਂ ਕਰਵਾਇਆ ਗਿਆ, ਜਿੱਥੇ ਇਹਨਾਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਤੇ ਗੱਲਬਾਤ ਕਰਦਿਆਂ ਇਹਨਾਂ ਕੋਆਪਰੇਟਿਵ ਜਿਹੜੀਆਂ ਸੁਸਾਇਟੀਆਂ ਨੇ ਜਾਂ ਸਹਿਕਾਰਤਾ ਵਿਭਾਗ ਦੇ ਜੋ ਵੀ ਅਧੀਨ ਕੰਮ ਕਰਦੇ ਨੇ, ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਬਹੁਤ ਕੰਮ ਆ ਤੇ ਇੱਥੇ ਰਹਿ ਕੇ ਹੀ ਕੁਝ ਨਾ ਕੁਝ ਕੀਤਾ ਜਾ ਸਕਦਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕਦਾ। ਨਾਲ ਹੀ ਇਹਨਾਂ ਸਾਰੀਆਂ ਸੁਸਾਇਟੀਆਂ ਦੇ ਜੋ ਵੀ ਆਗੂ ਸਾਹਿਬਾਨ ਨੇ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਧੰਨਵਾਦ ਕੀਤਾ, ਕਿਉਂਕਿ ਉਹਨਾਂ ਵੱਲੋਂ ਇੱਕ ਮੰਚ ਮੁਹੱਈਆ ਇਹਨਾਂ ਨੂੰ ਕਰਵਾਇਆ ਗਿਆ, ਜਿਸ ਦਾ ਲਾਹਾ ਅੱਜ ਪੰਜਾਬ, ਪੰਜਾਬੀਅਤ ਤੇ ਸਹਿਕਾਰਤਾ ਵਿਭਾਗ ਨੂੰ ਮਿਲਦਾ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤਜਿੰਦਰ ਚੰਦੀ, the unmute, Chandigarh.